ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਸਮਰਾਲਾ ਵਿਖੇ ਇੱਕ ਸਿੱਖ ਪਰਿਵਾਰ ਦੇ ਵੱਲੋਂ ਆਪਣੀਆਂ ਦੋ ਕੀਮਤੀ ਦੁਕਾਨਾਂ ਸ਼ਹਿਰ ਦੀ ਮਸਜਿਦ ਨੂੰ ਦਾਨ ਕਰਕੇ ਸਿੱਖ ਮੁਸਲਿਮ ਭਾਈਚਾਰੇ ਦੀ ਮਿਸਾਲ ਕਾਇਮ ਕੀਤੀ ਗਈ ਹੈ। ਸਮਰਾਲਾ ਦੇ ਇੱਕ ਢਿੱਲੋਂ ਪਰਿਵਾਰ ਦੇ ਨੌਜਵਾਨ ਦੇ ਵੱਲੋਂ ਸ਼ਹਿਰ ਦੇ ਮੁੱਖ ਚੌਂਕ ਦੇ ਵਿੱਚ ਸਥਿਤ ਜਾਮਾ ਮਸਜਿਦ ਦੇ ਬਾਹਰ ਬਣੀਆਂ ਆਪਣੀਆਂ ਦੋ ਦੁਕਾਨਾਂ ਮੁਸਲਿਮ ਭਾਈਚਾਰੇ ਦੀ ਹਾਜ਼ਰੀ ਵਿੱਚ ਚਾਬੀਆਂ ਮਸਜਿਦ ਦੇ ਪ੍ਰਬੰਧਕਾਂ ਨੂੰ ਸੌਂਪੀਆਂ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਆਗੂਆਂ ਤੇ ਵਕਫ ਬੋਰਡ ਦੇ ਸਟੇਟ ਅਫਸਰ ਨੇ ਜੁਮਾ ਨਮਾਜ਼ ਦੇ ਪਵਿੱਤਰ ਦਿਹਾੜੇ ਮੌਕੇ ਸਿੱਖ ਪਰਿਵਾਰ ਦੇ ਵੱਲੋਂ ਮਸਜਿਦ ਦੇ ਨਿਰਮਾਣ ਲਈ ਦੁਕਾਨਾਂ ਸੌਂਪਣ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਇਸ ਨਾਲ ਸਿੱਖ ਤੇ ਮੁਸਲਿਮ ਵਿਚਕਾਰ ਭਾਈਚਾਰਕ ਸਾਂਝ ਵਧੇਗੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਹਰਸਿਮਰਤ ਸਿੰਘ ਢਿੱਲੋਂ ਆ ਜੀ। ਅਸੀਂ ਸਮਰਾਲੇ ਦੇ ਵਾਸੀ ਹਾਂ ਤੇ ਅੱਜ ਅਸੀਂ ਸਾਰਿਆਂ ਦੀ ਹਜ਼ੂਰੀ ਵਿੱਚ ਬਹੁਤ ਹੀ ਰੱਬ ਕਰਨ ਕਰਾਉਣੇ ਵਾਲਾ ਤਾਂ ਰੱਬ ਹੀ ਕਰਾਉਂਦਾ ਜੀ ਜੋ ਕਰਾਉਂਦਾ ਹੈ, ਤੇ ਬਾਕੀ ਅਸੀਂ ਤਾਂ ਇੱਕ ਜ਼ਰੀਆ ਬਣਦੇ ਹਾਂ। ਤੇ ਅੱਜ ਸਾਰਿਆਂ ਦੀ ਹਜ਼ੂਰੀ ਵਿੱਚ ਇਹ ਸਾਡੀਆਂ ਦੁਕਾਨਾਂ ਅਸੀਂ ਮਸਜਿਦ ਨੂੰ ਡੋਨੇਟ ਕਰ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਚੰਗੇ ਕੰਮ ਲਈ ਯੂਜ਼ ਹੋ ਰਹੀ ਆ ਤੇ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਇਹਦੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਸਾਰੀ ਕਮਿਊਨਿਟੀ ਨੂੰ ਜੀ, ਸਾਰੇ ਸਮਰਾਲੇ ਵਾਸੀਆਂ ਨੂੰ।
ਅੱਜ ਹੋਲਾ ਮਹੱਲਾ ਵੀ ਆ।
ਹਾਂਜੀ।
ਇਹ ਇਹ- ਇਹੀ ਦਿਨ ਕਿਉਂ ਚੁਣਿਆ ਗਿਆ?
ਇਹ ਉੱਪਰ ਵਾਲੇ ਤੋਂ ਹੀ ਚੁਣਿਆ ਗਿਆ ਜੀ। ਹਾਂਜੀ, ਸਾਡੇ ਹੱਥ ਵੱਸ ਕੁਛ ਨਹੀਂ ਸੀਗਾ ਜੀ ਤੇ ਸਾਰਿਆਂ ਦੀ ਬਸ ਇਹ ਬਸ ਖੁਸ਼ਕਿਸਮਤੀ ਹੈ ਕਿ ਅੱਜ ਦਾ ਦਿਨ ਹੀ ਚੁਣਿਆ ਗਿਆ ਜੀ ਇਹ। ਹਾਂਜੀ।
ਗੁਲ- ਗੁਲਜ਼ਾਰ ਮੁਹੰਮਦ, ਸਟੇਟ ਅਫਸਰ, ਪੰਜਾਬ ਵਕਫ ਬੋਰਡ। ਤੇ ਅੱਜ ਇਹਨਾਂ ਨੇ, ਢਿੱਲੋਂ ਸਾਹਿਬ ਨੇ, ਜਿਹੜੀਆਂ ਦੋ ਦੁਕਾਨਾਂ ਨੇ ਸਾਨੂੰ ਮਸਜਿਦ ਦੇ ਇਸਤੇਮਾਲ ਲਈ ਦਾਨ ਦਿੱਤੀਆਂ ਨੇ। ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂ ਇਹਦੇ ਨਾਲ ਇੱਕ ਆਪਸੀ ਭਾਈਚਾਰੇ ਨੂੰ ਇੱਕ ਬਲ ਮਿਲਿਆ। ਇਹਨਾਂ ਨੇ ਮਤਲਬ ਵੀ ਮਸਜਿਦ ਦੇ ਇਸਤੇਮਾਲ ਲਈ ਦੁਕਾਨਾਂ ਇਹ ਜਿਹੜੀਆਂ ਹੈਗੀਆਂ ਨੇ ਦਾਨ ਦਿੱਤੀਆਂ ਨੇ ਸਾਨੂੰ।
ਤੁਸੀਂ ਇਹਨਾਂ ਨਾਲ ਰਾਬਤਾ ਕ- ਕਿਵੇਂ ਕਾਇਮ ਕੀਤਾ?
ਰਾਬਤਾ ਤਾਂ ਸਾਡੀ ਕਮੇਟੀ ਹੀ ਕਰਨ ਵਾਲੀ ਹੈ। ਕਮੇਟੀ ਨੇ ਹੀ ਰਾਬਤਾ ਕਾਇਮ ਕੀਤਾ ਕੀਤਾ ਇਹਨਾਂ ਨਾਲ।
ਬਿਲਕੁਲ ਫ੍ਰੀ ਨੇ ਜਿਹੜੀਆਂ ਡੋਨੇਟ?
ਫ੍ਰੀ ਆਫ ਕਾਸਟ ਦਿੱਤੀਆਂ ਗਈਆਂ ਦੁਕਾਨਾਂ ਜਿਹੜੀਆਂ?
Free of cost.
ਤੇ ਹੁਣ ਮਸਜਿਦ ਦੇ ਹਿੱਸੇ ਆ ਗਈਆਂ?
ਮਸਜਿਦ ਦੇ ਇਸਤੇਮਾਲ ਵਾਸਤੇ ਯੂਜ਼ ਹੋਣਗੀਆਂ ਇਹ, ਹੋਰ ਕਿਸੇ ਇਸਤੇਮਾਲ ਵਾਸਤੇ।
ਦੁਕਾਨਾਂ ਲਈ।